ਦੋਸਤੋ, ਬਹੁਤ ਸਮਾਂ ਪਹਿਲਾਂ ਦੀ ਗੱਲ ਹੈ। ਕਿਸੇ ਨਿੱਕੇ ਜਿਹੇ ਪਿੰਡ ਵਿੱਚ ਦੋ ਮਿੱਤਰ ਰਹਿੰਦੇ ਸਨ। ਇੱਕ ਤਾਂ ਵਿਚਾਰਾ ਰੱਬ ਦੇ ਭਾਣੇ ਅੰਦਰ ਰਹਿੰਦਾ ਸੀ, ਜਿਸ ਕਰਕੇ ਲੋਕਾਂ ਨੇ ਉਹਦੇ ਸੁਭਾਅ ਮੁਤਾਬਿਕ ਉਹਨੂੰ ਅੱਲ ਹੀ ਪਾ ਲਈ ਬਈ ਇਹ ਤਾਂ ਗੁਰਮੁਖ ਹੈ। ਦੂਸਰਾ ਕਿਸੇ ਦੇ ਆਖੇ ਨਹੀਂ ਲੱਗਦਾ ਸੀ, ਹਮੇਸ਼ਾ ਆਪਣੇ ਮਨ ਦੀ ਗੱਲ ਮੰਨਦਾ ਸੀ ਤੇ ਧੱਕੇ ਨਾਲ ਮਨਾਉਂਦਾ ਸੀ। ਇਸ ਕਰਕੇ ਉਹ ਮਨਮੁਖ ਬਣ ਗਿਆ। ਦੋਵਾਂ ਦਾ ਡੰਗ ਸੂਤ ਹੀ ਸੀ, ਮਤਲਬ ਟੁੱਕ ਕਮਾ ਕੇ ਹੀ ਖਾਂਦੇ ਸਨ। ਦਿਨੋਂ ਦਿਨ ਉਹਨਾਂ ਉੱਪਰ ਗਰੀਬੀ ਦੇ ਬੱਦਲ ਘਣੇ ਛਾ ਰਹੇ ਸਨ। ਇੱਕ ਦਿਨ ਮਨਮੁਖ ਨੇ ਗੁਰਮੁਖ ਨੂੰ ਕਿਹਾ, ਭਰਾਵਾ, ਆਪਾਂ ਕਿਉਂ ਨਾ ਰਾਜ ਮਹਿਲ ਚੱਲੀਏ, ਉੱਥੇ ਜਾ ਕੇ ਕੋਈ ਰਾਜੇ ਦੇ ਕੋਲੋਂ ਕੰਮ ਮੰਗ ਲਈਏ, ਸ਼ਾਇਦ ਆਪਣੇ ਘਰਾਂ ਦੇ ਦਿਨ ਫਿਰ ਜਾਣ। ਵੀਰੇ, ਮੈਂ ਤੇਰੇ ਨਾਲ ਸਹਿਮਤ ਹਾਂ, ਜਿਵੇਂ ਮਰਜ਼ੀ ਕਰ ਲੈ। ਗੁਰਮੁਖ ਨੇ ਦੋ ਸ਼ਬਦਾਂ ਵਿੱਚ ਜਵਾਬ ਦੇ ਦਿੱਤਾ। ਦੂਸਰੇ ਦਿਨ ਪਹੁ ਪਾਟਦੀ ਨਾਲ ਦੋਵੇਂ ਮਿੱਤਰ ਤੁਰ ਪਏ। ਤੁਰਦੇ ਤੁਰਦੇ ਉਹ ਇੱਕ ਜੰਗਲ ਵਿੱਚ ਪਹੁੰਚ ਗਏ। ਉੱਥੇ ਉਹਨਾਂ ਨੂੰ ਕਿਸੇ ਦਾ ਇੱਕ ਥੈਲਾ ਲੱਭ ਪਿਆ। ਮਨਮੁਖ ਦੇ ਮਨ ਵਿੱਚ ਲਾਲਚ ਆ ਗਿਆ ਕਿ ਛੇਤੀ ਖੋਲ੍ਹ ਕੇ ਵੇਖੀਏ, ਜਦ ਕਿ ਗੁਰਮੁਖ ਉੱਚੀ ਉੱਚੀ ਆਵਾਜ਼ਾਂ ਲਾ ਰਿਹਾ ਸੀ ਕਿ ਭਾਈ ਕੋਈ ਸੁਣਦਾ, ਜੇ ਕਿਸੇ ਦਾ ਝੋਲਾ ਡਿੱਗਿਆ ਹੋਵੇ ਤਾਂ ਲੈ ਸਕਦਾ। ਉਸ ਜੰਗਲ ਵਿੱਚ ਨਾ ਤਾਂ ਬੰਦਾ ਨਾ ਬੰਦੇ ਦੀ ਜਾਤ ਸੀ, ਸਿਵਾਏ ਦੋਨਾਂ ਦੋਸਤਾਂ ਦੇ। ਅਖੀਰ ਮਨਮੁਖ ਨੇ ਝੋਲਾ ਖੋਲ੍ਹ ਲਿਆ। ਉਸ ਵਿੱਚ ਕੀਮਤੀ ਕੱਪੜੇ ਤੇ ਮੋਹਰਾਂ ਸਨ। ਗੁਰਮੁਖ ਬੋਲਿਆ ਕਿ ਇਹ ਜ਼ਰੂਰ ਕਿਸੇ ਸ਼ਾਹੂਕਾਰ ਜਾਂ ਰਾਜੇ ਦੇ ਕਿਸੇ ਅਹਿਲਕਾਰ ਦਾ ਹੋ ਸਕਦਾ। ਆਪਾਂ ਅਗਲੇ ਪਿੰਡ ਜਾ ਕੇ ਪੜਤਾਲ ਕਰੀਏ। ਮਨਮੁਖ ਬੋਲਿਆ, ਗੁਰਮੁਖਾ ਸਿਆਣਾ ਬਣ, ਘਰੇ ਆਈ ਲਕਸ਼ਮੀ ਨਹੀਂ ਮੋੜੀਦੀ। ਰੱਬ ਨੇ ਆਪਣੀ ਗਰੀਬੀ ਕੱਟਣ ਵਾਸਤੇ ਢੋ ਮੇਲਾ ਬਣਾਇਆ। ਗੁਰਮੁਖ ਬੋਲਿਆ, ਮੇਰੇ ਵੀਰ, ਮਨ ਦੇ ਮਗਰ ਨਾ ਲੱਗ, ਦਸਾਂ ਨਹੁੰਆਂ ਦੀ ਕਮਾਈ ਖੜਦੀ ਐ, ਪਰਾਇਆ ਧਨ ਖਾਣਾ ਜ਼ਹਿਰ ਦੇ ਬਰਾਬਰ ਹੈ। ਮਨਮੁਖ ਬੋਲਿਆ, ਦੇਖ ਰੱਬ ਦਿਆ ਬੰਦਿਆ, ਆਪਾਂ ਤੋਂ ਪਹਿਲਾਂ ਕਿੰਨੇ ਲੋਕ ਇਸ ਜੰਗਲ ਵਿੱਚ ਦੀ ਲੰਘੇ, ਕਿਸੇ ਨੂੰ ਇਹ ਝੋਲਾ ਮਿਲਿਆ, ਇਹ ਤਾਂ ਆਪਣੇ ਕਰਮਾਂ ਵਿੱਚ ਹੀ ਸੀ। ਗੁਰਮੁਖ ਬੋਲਿਆ, ਤੂੰ ਰੱਖ ਲੈ ਭਰਾਵਾ, ਆਪਾਂ ਤਾਂ ਇਸ ਵਿੱਚੋਂ ਕਾਣੀ ਕੌਡੀ ਵੀ ਨਹੀਂ ਲੈਣੀ। ਮਨਮੁਖ ਬੋਲਿਆ, ਚੱਲ ਜਿਵੇਂ ਤੇਰੀ ਮਰਜ਼ੀ, ਆਪਾਂ ਐਦਾਂ ਕਰਦੇ, ਅੱਗੇ ਜਦ ਕੋਈ ਪਿੰਡ ਆਵੇਗਾ ਤਾਂ ਆਪਾਂ ਜ਼ਰੂਰ ਇਸ ਝੋਲੇ ਬਾਰੇ ਪੁੱਛ ਲਵਾਂਗੇ, ਪਰ ਹੁਣ ਮੇਰਾ ਭਰਾ ਛੇਤੀ ਤੁਰ ਪੈ, ਉੱਤੋਂ ਆਥਣ ਹੋ ਚੱਲੀ ਐ। ਫਿਰ ਉਹ ਦੋਨੋਂ ਜਣੇ ਉੱਥੋਂ ਕਾਹਲੀ ਨਾਲ ਅੱਗੇ ਤੁਰ ਪਏ। ਅਗਲੇ ਪਿੰਡ ਦੇ ਬਾਹਰ-ਬਾਰ ਪਹੁੰਚਦਿਆਂ ਨੂੰ ਮਾੜਾ ਮੋਟਾ ਹਨੇਰਾ ਹੋ ਗਿਆ। ਭਾਦੋਂ ਦੇ ਮਹੀਨੇ ਦਾ ਪਿਛਲਾ ਪੱਖ ਸੀ। ਉਹਨਾਂ ਨੂੰ ਉੱਥੇ ਸਾਹਮਣੇ ਇੱਕ ਖੂਹ ਨਜ਼ਰ ਆਇਆ। ਮਨਮੁਖ ਨੇ ਗੁਰਮੁਖ ਨੂੰ ਆਖਿਆ, ਦੇਖ ਬਈ ਮਿੱਤਰਾ, ਖੂਹ ਵਿੱਚ ਕਿੰਨਾ ਕੁ ਪਾਣੀ ਹੈ, ਮੈਂ ਤਦ ਤੱਕ ਆਪਣੀ ਪੱਗ ਨਾਲ ਡੋਲ ਬੰਨ੍ਹ ਲਵਾਂ।
ਮਨਮੁਖ ਨੇ ਟੇਢੀ ਅੱਖ ਨਾਲ ਗੁਰਮੁਖ ਵੱਲ ਵੀ ਧਿਆਨ ਰੱਖਿਆ। ਜਦ ਉਹ ਵਿਚਾਰਾ ਮੌਣ ਤੇ ਕੋਡਾ ਹੋ ਕੇ ਅੰਦਰ ਝਾਤੀ ਮਾਰਨ ਲੱਗਾ ਤਾਂ ਮਨਮੁਖ ਨੇ ਧੱਕਾ ਦੇ ਕੇ ਉਹਨੂੰ ਖੂਹ ਵਿੱਚ ਸੁੱਟ ਦਿੱਤਾ। ਅਖੇ ਮੈਂ ਜ਼ਹਿਰ ਨਹੀਂ ਖਾਣੀ, ਮਰ ਪਰਾਂ, ਆਪਾਂ ਤਾਂ ਐਸ਼ ਕਰਦੇ ਆਂ। ਐਨਾ ਆਖ ਕੇ ਉਹ ਅੱਗੇ ਤੁਰ ਪਿਆ। ਦੂਸਰੇ ਪਾਸੇ ਸਿਆਣੇ ਕਹਿੰਦੇ ਆ, ਮਾਰਨ ਵਾਲੇ ਨਾਲੋਂ ਬਚਾਉਣ ਵਾਲਾ ਬੇਅੰਤ ਹੈ। ਗੁਰਮੁਖ ਦਾ ਹੱਥ ਪੈਰ ਮਾਰਦੇ ਦਾ ਬੋਹੜ ਦੀਆਂ ਜੜ੍ਹਾਂ ਨੂੰ ਹੱਥ ਪੈ ਗਿਆ, ਕਿਉਂਕਿ ਉਸ ਖੂਹ ਉੱਪਰ ਬੋਹੜ ਦਾ ਬਹੁਤ ਭਾਰਾ ਦਰਖਤ ਲੱਗਾ ਸੀ। ਰਾਤ ਪਈ ਤੋਂ ਉਸ ਬੋਹੜ ਉੱਪਰ ਇੱਕ ਇੱਛਾਧਾਰੀ ਸੱਪ ਤੇ ਦੈਂਤ ਆ ਕੇ ਬੈਠ ਗਏ। ਦੋਹਾਂ ਵਿੱਚ ਗੱਲਬਾਤ ਸ਼ੁਰੂ ਹੋ ਗਈ। ਸੱਪ ਬੋਲਿਆ, ਆਪਾਂ ਬਹੁਤ ਚਿਰ ਤੋਂ ਇਸ ਬਰੋਟੇ ਤੇ ਭੇਸ ਵਟਾ ਵਟਾ ਬੈਠਦੇ ਆਂ, ਕਿਤੇ ਪੰਛੀਆਂ ਦੇ ਰੂਪ ਵਿੱਚ, ਕਦੇ ਹੋਰ ਰੂਪ ਵਿੱਚ, ਕਦੇ ਹੋਰ, ਪਰ ਆਪਣੀ ਅਸਲੀਅਤ ਤਾਂ ਆਪਾਂ ਹੀ ਜਾਣਦੇ ਆਂ। ਦੈਂਤ ਬੋਲਿਆ, ਭਰਾਵਾ, ਆਪਾਂ ਤਾਂ ਇੱਥੇ ਰਾਤ ਕੱਟਣ ਆਉਂਦੇ ਆਂ, ਦਿਨੇ ਤੂੰ ਕਿੱਥੇ ਰਹਿੰਦਾ ਏਂ ਜਾਂ ਮੈਂ ਕਿੱਥੇ ਰਹਿੰਦਾ, ਇਹ ਨਾ ਤੈਨੂੰ ਪਤਾ ਨਾ ਮੈਨੂੰ ਪਤਾ। ਥੱਲੇ ਖੂਹ ਵਿੱਚ ਜੜ੍ਹਾਂ ਨੂੰ ਹੱਥ ਪਾਈ ਗੁਰਮੁਖ ਸਭ ਕੁਝ ਸੁਣ ਰਿਹਾ ਸੀ। ਸੱਪ ਕਹਿੰਦਾ, ਭਰਾਵਾ, ਪਹਿਲਾਂ ਤੂੰ ਦੱਸ, ਮੇਰਾ ਟਿਕਾਣਾ ਤਾਂ ਧਰਤੀ ਦੇ ਅੰਦਰ ਹੈ, ਮੈਂ ਦੁਨੀਆਂਦਾਰੀ ਬਾਰੇ ਕੀ ਜਾਣਦਾ? ਦੈਂਤ ਬੋਲਿਆ, ਵੀਰ, ਇੱਥੋਂ ਛਿਪਦੇ ਪਾਸੇ ਵੀਹ ਕੋਹ ਵਾਟ ਤੇ ਇੱਕ ਰਾਜੇ ਦਾ ਸ਼ਹਿਰ ਹੈ। ਉਸ ਰਾਜੇ ਦੇ ਵੱਡ ਵਡੇਰਿਆਂ ਨੇ ਮੇਰੀ ਮਾਂ ਨੂੰ ਰਿੱਧੀਆਂ ਸਿੱਧੀਆਂ ਨਾਲ ਕਸ਼ਟ ਦੇ ਕੇ ਮਾਰ ਦਿੱਤਾ ਸੀ। ਹੁਣ ਮੈਂ ਆਪਣੀ ਮਾਂ ਦਾ ਬਦਲਾ ਲੈਣ ਲਈ ਉਸ ਦੀ ਲੜਕੀ ਰੂਪਾ ਵਿੱਚ ਰਹਿੰਦਾ ਹਾਂ। ਉਹ ਹਮੇਸ਼ਾ ਬਿਮਾਰ ਰਹਿੰਦੀ ਹੈ। ਸਾਰੇ ਵੈਦ ਹਕੀਮ ਔਲੀਏ ਤੇ ਭੜਭੂੰਜੇ ਜ਼ੋਰ ਲਾ ਕੇ ਹੰਭ ਗਏ। ਦਰਅਸਲ ਬਿਮਾਰੀ ਦਾ ਕਾਰਨ ਮੈਂ ਹੀ ਹਾਂ। ਫਿਰ ਨਾਗ ਬੋਲਿਆ, ਵੀਰ ਮੇਰਿਆ, ਹੁਣ ਮੇਰੀ ਸੁਣ। ਸਵਾ ਸਦੀ ਦੀ ਗੱਲ ਹੈ। ਇੱਥੋਂ ਪੱਚੀ ਕੋਹ ਵਾਟ ਚੜ੍ਹਦੇ ਪਾਸੇ ਇੱਕ ਥੇਹ ਹੈ। ਮੈਂ ਉੱਥੋਂ ਦਾ ਰਾਜਾ ਸੀ। ਇੱਕ ਵਾਰ ਭੁਚਾਲ ਆਇਆ, ਸਾਡਾ ਸਾਰਾ ਨਗਰ ਢਹਿ ਢੇਰੀ ਹੋ ਗਿਆ। ਮੇਰੀ ਮਰਨ ਲੱਗੇ ਦੀ ਸੁਰਤ ਖਜ਼ਾਨੇ ਵੱਲ ਚਲੀ ਗਈ, ਜਿਸ ਕਰਕੇ ਮੈਂ ਸੱਪ ਬਣ ਗਿਆ। ਹੁਣ ਮੈਂ ਉੱਥੇ ਸੱਪ ਬਣ ਕੇ ਧਨ ਦੀ ਰਾਖੀ ਕਰ ਰਿਹਾ ਹਾਂ। ਖੂਹ ਵਿੱਚ ਬੈਠਾ ਗੁਰਮੁਖ ਸਭ ਕੁਝ ਸੁਣ ਰਿਹਾ ਸੀ। ਜਦੋਂ ਉਹਨੇ ਆਪਣਾ ਸੱਜਾ ਹੱਥ ਥੱਕ ਗਿਆ ਤਾਂ ਛੱਡ ਕੇ ਖੱਬਾ ਜੜ ਨੂੰ ਪਾਇਆ ਤਾਂ ਪਾਣੀ ਛਲਕਿਆ। ਦੈਂਤ ਨੇ ਕਿਹਾ, ਭਰਾਵਾ, ਕੋਈ ਪਾਣੀ ਵਿੱਚ ਹੈ, ਆਪਣੀਆਂ ਗੱਲਾਂ ਸੁਣ ਰਿਹਾ ਹੈ। ਨਾਗ ਕਹਿੰਦਾ, ਕਾਹਨੂੰ ਵੀਰ, ਕੋਈ ਡੱਡੂ ਵਗੈਰਾ ਹੋਵੇਗਾ, ਫਿਕਰ ਨਾ ਕਰ, ਕਿਸੇ ਨੇ ਅੱਧੀ ਰਾਤ ਖੂਹ ਵਿੱਚ ਕੀ ਕਰਨਾ। ਗੱਲ ਸੁਣ ਭਰਾ, ਜੇ ਤੈਨੂੰ ਰਾਜੇ ਦੀ ਕੁੜੀ ਵਿੱਚੋਂ ਕੱਢਣਾ ਹੋਵੇ ਤਾਂ ਕੋਈ ਤਰੀਕਾ ਤਾਂ ਹੋਊ ਕਿ ਸਾਰੀ ਉਮਰ ਉਸੇ ਦੇ ਸਰੀਰ ਵਿੱਚ ਲੰਘਾ ਦੇਣੀ ਆ।
ਦੈਂਤ ਬੋਲਿਆ, ਅਜਿਹੀ ਤਾਂ ਦੁਨੀਆ ਵਿੱਚ ਕੋਈ ਵੀ ਚੀਜ਼ ਨਹੀਂ ਜਿਹੜੀ ਸਥਾਈ ਹੋਵੇ। ਅਕਸਰ ਰਾਤ ਨੂੰ ਮੈਂ ਉਸ ਨੂੰ ਸੁੱਤੀ ਪਈ ਨੂੰ ਛੱਡ ਕੇ ਆ ਜਾਂਦਾ, ਪਰ ਦਿਨੇ ਗਿਣ-ਗਿਣ ਕੇ ਬਦਲੇ ਲੈਂਦਾ ਹਾਂ। ਬਾਕੀ ਲੜਕੀ ਵਿੱਚੋਂ ਮੈਨੂੰ ਕੱਢਣ ਦਾ ਤਰੀਕਾ ਇਹ ਹੈ ਕਿ ਉੱਲੂਆਂ ਦੀਆਂ ਬਿੱਠਾਂ ਇਕੱਠੀਆਂ ਕਰਕੇ ਧੂਣੀ ਦਿੱਤੀ ਜਾਵੇ, ਮੈਂ ਚੀਕਾਂ ਮਾਰਦਾ ਭੱਜ ਜਾਊਂ। ਬਾਕੀ ਨਾਗ ਵੀਰੇ, ਜੇ ਤੈਨੂੰ ਖਜ਼ਾਨੇ ਤੋਂ ਭਜਾਉਣਾ ਹੋਵੇ ਤਾਂ ਕੀ ਕਰਨਾ ਪਊ? ਮੇਰੇ ਭਰਾ, ਜਿੱਥੇ ਤੂੰ ਆਪਣੇ ਬਾਰੇ ਦੱਸਿਆ, ਮੇਰਾ ਵੀ ਸੱਚਾ ਮਿੱਤਰ ਹੋਣ ਦਾ ਫਰਜ਼ ਹੈ ਕਿ ਮੈਂ ਵੀ ਤੈਨੂੰ ਆਪਣੇ ਬਾਰੇ ਦੱਸਾਂ। ਦੋ ਬੱਕਰੇ ਲੈ ਕੇ ਮੇਰੇ ਥੇਹ ਉੱਪਰ ਜਾਓ, ਉੱਥੇ ਬਥੇਰੀਆਂ ਪੁਰਾਣੀਆਂ ਖੁੱਡਾਂ ਨੇ। ਬੱਕਰੇ ਝਟਕਾ ਕੇ ਸਾਰੀਆਂ ਖੁੱਡਾਂ ਵਿੱਚ ਉਹਨਾਂ ਦਾ ਖੂਨ ਪਾਓ। ਜਿਹੜੀ ਖੁੱਡ ਵਿੱਚੋਂ ਮੈਂ ਚੀਕਾਂ ਮਾਰਦਾ ਭੱਜ ਗਿਆ, ਉਸੇ ਖੁੱਡ ਨੂੰ ਪੁੱਟ ਲਓ। ਉਹੀ ਅਗਾਂਹ ਖਜ਼ਾਨੇ ਤੇ ਹੀਰੇ ਜਵਾਹਰਾਤ ਦੇ ਢੇਰ ਤੱਕ ਲੈ ਕੇ ਜਾਵੇਗੀ। ਐਨੇ ਚਿਰ ਵਿੱਚ ਸਵੇਰ ਹੋਣ ਵਾਲੀ ਹੋ ਗਈ। ਦੋਹਾਂ ਨੇ ਗੋਲੇ ਕਬੂਤਰਾਂ ਦਾ ਰੂਪ ਧਾਰਨ ਕੀਤਾ ਤੇ ਆਪਣੀਆਂ ਦਿਸ਼ਾਵਾਂ ਵੱਲ ਉਡਾਰੀ ਮਾਰ ਗਏ। ਉਧਰ ਜਦੋਂ ਸਵੇਰ ਹੋਈ ਤਾਂ ਭੇਡਾਂ ਬੱਕਰੀਆਂ ਵਾਲੇ ਲੰਘੇ ਤਾਂ ਉਹਨਾਂ ਪਾਣੀ ਭਰਨ ਲਈ ਖੂਹ ਵਿੱਚ ਡੋਲਣਾ ਵਰਾਇਆ ਤਾਂ ਉਹ ਗੁਰਮੁਖ ਨੇ ਦਬੋਚ ਲਿਆ। ਉਹ ਡਰ ਗਏ ਬਈ ਖੂਹ ਵਿੱਚ ਕੋਈ ਇੱਲ ਬਲਾ ਹੈ। ਜਦ ਉਹਨਾਂ ਨੀਵੀਂ ਪਾ ਕੇ ਵਿੱਚ ਦੇਖਿਆ ਤਾਂ ਹੈਰਾਨ ਬਈ ਡੋਲ ਤਾਂ ਕੋਈ ਮਨੁੱਖ ਫੜੀ ਬੈਠਾ। ਨਾਲ ਹੀ ਗੁਰਮੁਖ ਨੇ ਤਰਲਾ ਕੀਤਾ ਕਿ ਬਈ ਹਨੇਰੀ ਰਾਤ ਸੀ, ਮੈਂ ਇਸ ਰਾਹ ਵਿੱਚੋਂ ਅਣਜਾਣ ਸਾਂ, ਮੌਣ ਨੀਵਾਂ ਹੋਣ ਕਾਰਨ ਠੋਕਰ ਲੱਗ ਗਈ ਤੇ ਮੈਂ ਡਿੱਗ ਪਿਆ। ਯਾਰ ਦਾ ਉਹਨੇ ਫਿਰ ਵੀ ਪਰਦਾ ਰੱਖਿਆ ਕਿ ਸਾਰੀ ਮਿਹਰਬਾਨੀ ਤਾਂ ਉਹਦੀ ਹੈ। ਉਹਨਾਂ ਉਸ ਨੂੰ ਬਾਹਰ ਕੱਢਿਆ, ਪੱਲੇ ਬੰਨਿਆ, ਟੁੱਕ ਛਕਾਇਆ ਤੇ ਬੱਕਰੀਆਂ ਦਾ ਦੁੱਧ ਪਿਆਇਆ। ਫਿਰ ਉਹ ਉਹਨਾਂ ਦਾ ਧੰਨਵਾਦ ਕਰਕੇ ਅੱਗੇ ਤੁਰ ਪਿਆ। ਹੁਣ ਗੁਰਮੁਖ ਮੂਹਰੇ ਦੋ ਰਾਹ ਸਨ, ਇੱਛਾਧਾਰੀ ਸੱਪ ਵਾਲਾ ਜਾਂ ਦੈਂਤ ਵਾਲਾ। ਪਰ ਉਹਨੇ ਰਾਜੇ ਦੀ ਕੁੜੀ ਦਾ ਦੁੱਖ ਕੱਟਣ ਬਾਰੇ ਸੋਚਿਆ ਕਿ ਜੇ ਮੈਨੂੰ ਧਨ ਦੌਲਤ ਦਾ ਲਾਲਚ ਹੁੰਦਾ ਤਾਂ ਮੈਂ ਮਨਮੁਖ ਦੇ ਆਖੇ ਲੱਗ ਜਾਂਦਾ। ਨਹੀਂ ਨਹੀਂ, ਮੈਨੂੰ ਰਾਜ ਮਹਿਲ ਜਾਣਾ ਚਾਹੀਦਾ। ਗੁਰਮੁਖ ਲੋਕ ਲੋਕਾਂ ਦਾ ਭਲਾ ਕਰਦੇ ਹਨ, ਮੈਨੂੰ ਵੀ ਅਜਿਹਾ ਕਰਨਾ ਚਾਹੀਦਾ। ਬਸ ਫਿਰ ਕੀ ਸੀ, ਇਹ ਸੋਚਦਿਆਂ ਹੀ ਉਹ ਛਿਪਦੇ ਵੱਲ ਤੁਰ ਪਿਆ। ਉਸ ਸਮੇਂ ਪੰਛੀਆਂ ਦੀ ਗਿਣਤੀ ਬਹੁਤ ਜ਼ਿਆਦਾ ਸੀ, ਕਿਉਂਕਿ ਲੋਕ ਉਹਨਾਂ ਨੂੰ ਪਿਆਰ ਕਰਦੇ ਸਨ। ਔਰਤਾਂ ਕਾਵਾਂ ਨੂੰ ਚੂਰੀ ਕੁੱਟ-ਕੁੱਟ ਪਾਉਂਦੀਆਂ ਸਨ। ਇਹੋ ਜਿਹੇ ਮਾਹੌਲ ਵਿੱਚ ਉੱਲੂਆਂ ਦੀਆਂ ਵਿੱਠਾਂ ਲੱਭਣੀਆਂ ਕੋਈ ਵੱਡੀ ਗੱਲ ਨਹੀਂ ਸੀ। ਸੋ ਉਹਨੇ ਇਸ ਤਰ੍ਹਾਂ ਹੀ ਕੀਤਾ। ਵਿੱਠਾਂ ਦੀ ਛੋਟੀ ਜਿਹੀ ਪੋਟਲੀ ਬੰਨ੍ਹ ਕੇ ਰਾਜੇ ਦੇ ਮਹਿਲਾਂ ਦੇ ਰਾਹ ਪੈ ਗਿਆ। ਉੱਥੇ ਪਹੁੰਚ ਕੇ ਉਹਨੇ ਲੋਕਾਂ ਨੂੰ ਪੁੱਛਿਆ ਕਿ ਇੱਥੋਂ ਦੇ ਰਾਜੇ ਦੀ ਲੜਕੀ ਸੱਚਮੁੱਚ ਹੀ ਬਿਮਾਰ ਹੈ? ਲੋਕਾਂ ਨੇ ਸਿਰਫ ਹਾਂ ਵਿੱਚ ਹੀ ਉੱਤਰ ਨਹੀਂ ਦਿੱਤਾ, ਸਗੋਂ ਇਹ ਵੀ ਆਖਿਆ ਕਿ ਸਾਰੇ ਵੈਦ ਹਕੀਮ ਜ਼ੋਰ ਲਾ ਕੇ ਹੰਭ ਗਏ ਨੇ। ਹੁਣ ਤਾਂ ਰਾਜੇ ਨੇ ਇਹ ਸ਼ਰਤ ਰੱਖੀ ਹੈ ਕਿ ਜਿਹੜਾ ਮੇਰੀ ਕੁੜੀ ਠੀਕ ਕਰੂਗਾ, ਮੈਂ ਆਪਣੀ ਧੀ ਦਾ ਵਿਆਹ ਵੀ ਉਸੇ ਨਾਲ ਕਰ ਦਿਊਂ, ਨਾਲੇ ਆਪਣਾ ਅੱਧਾ ਰਾਜ ਵੀ ਉਸ ਨੂੰ ਦੇ ਦਊਂਗਾ।
ਗੁਰਮੁਖ ਨੇ ਕਿਹਾ ਕਿ ਤੁਸੀਂ ਕੇਰਾਂ ਮੈਨੂੰ ਰਾਜੇ ਦੇ ਮਹਿਲ ਪਹੁੰਚਾ ਦਿਓ, ਫਿਰ ਵੇਖਿਓ ਮੇਰਾ ਕਮਾਲ। ਲੋਕ ਉਹਨੂੰ ਮਖੌਲ ਕਰਨ ਲੱਗ ਪਏ, ਵਾਹ ਓਏ ਰੱਬ ਦਿਆ ਬੰਦਿਆ, ਇੱਥੇ ਤਾਂ ਵੱਡਿਆਂ ਵੱਡਿਆਂ ਦੀਆਂ ਘੀਸੀਆਂ ਹੋ ਗਈਆਂ, ਤੂੰ ਕਿਹੜੇ ਧਨੰਤਰ ਵੈਦ ਦਾ ਚੇਲਾ ਆ ਗਿਆ। ਤਮਾਸ਼ਬੀਨ ਉਹਨੂੰ ਲੈ ਕੇ ਮਹਿਲਾਂ ਵੱਲੀਂ ਤੁਰ ਪਏ। ਮਹਿਲ ਪਹੁੰਚ ਕੇ ਉਹਨਾਂ ਸਿਪਾਹੀਆਂ ਨੂੰ ਦੱਸਿਆ ਕਿ ਇਹ ਵੈਦ ਹੈ ਤੇ ਇਹ ਰਾਜੇ ਦੀ ਲੜਕੀ ਰੂਪਾ ਨੂੰ ਠੀਕ ਕਰਨ ਆਇਆ ਹੈ। ਸਿਪਾਹੀਆਂ ਨੇ ਅੰਦਰ ਜਾ ਕੇ ਰਾਜੇ ਨੂੰ ਕਿਹਾ, ਮਹਾਰਾਜ ਦੀ ਜੈ ਹੋਵੇ, ਇੱਕ ਵੈਦ ਨੂੰ ਨਗਰ ਦੀ ਪਰਜਾ ਲੈ ਕੇ ਆਈ ਹੈ ਤੇ ਉਹ ਸ਼ਹਿਜ਼ਾਦੀ ਨੂੰ ਠੀਕ ਕਰਨ ਦੀ ਗੱਲ ਕਰ ਰਿਹਾ ਹੈ। ਰਾਜੇ ਨੇ ਉਸੇ ਵਕਤ ਆਪਣੇ ਅਹਿਲਕਾਰਾਂ ਨੂੰ ਹੁਕਮ ਦਿੱਤਾ ਕਿ ਵੈਦ ਨੂੰ ਰੂਪਾ ਦੇ ਖੇਮੇ ਵਿੱਚ ਪੇਸ਼ ਕੀਤਾ ਜਾਵੇ। ਵੈਦ ਬਣੇ ਗੁਰਮੁਖ ਨੇ ਰੂਪਾ ਨੂੰ ਸਿਰ ਤੋਂ ਪੈਰਾਂ ਤੱਕ ਵਾਚਿਆ ਤੇ ਫਿਰ ਕਿਹਾ ਕਿ ਜਾਓ, ਇੱਕ ਜਣਾ ਜਾ ਕੇ ਅੱਗ ਦੇ ਅੰਗਿਆਰ ਲੈ ਕੇ ਆਓ। ਇੱਕ ਦਰਬਾਨ ਗਿਆ ਤੇ ਅੰਗਿਆਰ ਲੈ ਆਇਆ। ਜਦ ਅੱਗ ਆ ਗਈ ਤਾਂ ਗੁਰਮੁਖ ਨੇ ਪੋਟਲੀ ਵਿੱਚੋਂ ਉੱਲੂਆਂ ਦੀਆਂ ਵਿੱਠਾਂ ਕੱਢੀਆਂ ਤੇ ਅੰਗਿਆਰ ਤੇ ਪਾ ਕੇ ਲੜਕੀ ਨੂੰ ਧੂਣੀ ਦਿੱਤੀ। ਬਸ ਫਿਰ ਕੀ ਸੀ, ਦੈਂਤ ਚੀਕਾਂ ਮਾਰਦਾ ਭੱਜ ਗਿਆ। ਰੂਪਾ ਨੌ ਬਰ ਨੌ ਹੋ ਗਈ। ਰਾਜੇ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹਨੇ ਪਰਜਾ ਲਈ ਅਨਾਜ ਅਤੇ ਧਨ ਦੌਲਤ ਦੇ ਦਰਵਾਜ਼ੇ ਖੋਲ੍ਹ ਦਿੱਤੇ। ਉਹੀ ਲੋਕ ਜੋ ਗੁਰਮੁਖ ਨੂੰ ਟਿੱਚਰਾਂ ਕਰਦੇ ਸਨ, ਹੁਣ ਉਸ ਦੀ ਜੈ ਜੈਕਾਰ ਕਰ ਰਹੇ ਸਨ। ਰਾਜੇ ਨੇ ਆਪਣਾ ਵਾਅਦਾ ਨਿਭਾਇਆ ਤੇ ਰੂਪਾ ਨਾਲ ਉਹਦਾ ਵਿਆਹ ਕਰਤਾ ਅਤੇ ਨਾਲੇ ਅੱਧਾ ਰਾਜ ਵੀ ਦੇ ਦਿੱਤਾ। ਸਮਾਂ ਆਪਣੀ ਚਾਲ ਚੱਲ ਰਿਹਾ ਸੀ। ਗੁਰਮੁਖ ਰਾਜ ਦਰਬਾਰ ਜਾਂਦਾ, ਰਾਜੇ ਦੇ ਨਿੱਤ ਦੇ ਕੰਮਾਂ ਤੇ ਨਿਆਂ ਵਿੱਚ ਲੋੜ ਅਨੁਸਾਰ ਸਹਾਇਤਾ ਕਰਦਾ, ਆਪਣੇ ਦਰ ਤੇ ਆਏ ਸਵਾਲੀ ਦੀ ਵੀ ਮਦਦ ਕਰਦਾ। ਇੱਕ ਦਿਨ ਉਸ ਨੂੰ ਉਹਦੀ ਘਰਵਾਲੀ ਨੇ ਕਿਹਾ, ਸੁਆਮੀ ਜੀ, ਦਾਤੀ ਦੇ ਦੰਦੇ ਇੱਕ ਪਾਸੇ ਪਰ ਦੁਨੀਆ ਦੇ ਦੋਵੇਂ ਪਾਸੇ ਹਨ। ਲੋਕ ਮੈਨੂੰ ਟਕੋਰਾ ਲਾਉਂਦੇ ਆ ਕਿ ਇੱਕ ਵੈਦ ਪਤਾ ਨਹੀਂ ਕਿਹੜੀ ਜਾਤ ਕੁਜਾਤ ਦਾ ਸੀ, ਉਹ ਰਾਜੇ ਦਾ ਜਵਾਈ ਬਣ ਕੇ ਬੈਠ ਗਿਆ। ਪੈਸਾ ਚੀਜ਼ ਹੀ ਅਜਿਹੀ ਹੈ, ਜਿਸ ਕੋਲ ਆ ਜਾਵੇ ਉਹਦੇ ਵਿੱਚ ਥੋੜ੍ਹਾ ਬਹੁਤਾ ਗਰੂਰ ਤਾਂ ਆ ਹੀ ਜਾਂਦਾ। ਇਹੀ ਗੱਲ ਗੁਰਮੁਖ ਨਾਲ ਹੋਈ। ਉਹ ਤੀਵੀਂ ਸਾਹਮਣੇ ਆਪਣੀ ਹੇਠੀ ਸਮਝਣ ਮਾਰਾ ਸ਼ੇਖੀ ਮਾਰ ਬੈਠਾ ਕਿ ਬਈ ਮੈਂ ਤਾਂ ਆਪ ਬਹੁਤ ਵੱਡੇ ਖਾਨਦਾਨ ਦਾ ਕਾਕਾ, ਬਸ ਕਿਸੇ ਸ਼ਰਾਪ ਕਾਰਨ ਸਾਡਾ ਰਾਜ ਫਨਾਹ ਹੋ ਗਿਆ ਸੀ। ਰਾਣੀ ਬੋਲੀ, ਉਹ ਕਿਵੇਂ? ਤੁਹਾਡਾ ਖਜ਼ਾਨਾ ਫਿਰ ਕਿੱਥੇ ਹੈ? ਕੁਝ ਤਾਂ ਬਚਿਆ ਹੀ ਹੋਵੇਗਾ ਜਿਸ ਨਾਲ ਲੋਕਾਂ ਦੇ ਮੂੰਹ ਬੰਦ ਕੀਤੇ ਜਾਣ। ਗੁਰਮੁਖ ਬੋਲਿਆ, ਇਸ ਦਾ ਜਵਾਬ ਮੈਂ ਤੈਨੂੰ ਕੱਲ੍ਹ ਦਿਆਂਗਾ। ਅਗਲੇ ਦਿਨ ਸਵੇਰੇ ਉਹ ਦੋ ਬੱਕਰੇ ਲੈ ਕੇ ਥੇਹ ਤੇ ਪਹੁੰਚ ਗਿਆ। ਉਹਨੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਬੱਕਰੇ ਝਟਕਾ ਕੇ ਇਹਨਾਂ ਦਾ ਖੂਨ ਇਹ ਖੁੱਡਾਂ ਵਿੱਚ ਪਾਓ। ਸਿਪਾਹੀਆਂ ਨੇ ਇੰਜ ਹੀ ਕੀਤਾ। ਇੱਕ ਖੁੱਡ ਵਿੱਚੋਂ ਸੱਪ ਫੁੰਕਾਰੇ ਮਾਰਦਾ ਨਿਕਲ ਗਿਆ। ਉਹੀ ਪੁਰਾਣੀ ਖੁੱਡ ਨੂੰ ਪੁੱਟ ਕੇ ਵਿੱਚੋਂ ਧਨ ਦੌਲਤ ਤੇ ਹੀਰੇ ਜਵਾਹਰ ਕੱਢ ਕੇ ਗੁਰਮੁਖ ਰਾਜ ਮਹਿਲ ਆ ਗਿਆ।
ਲੋਕ ਅਤੇ ਰਾਜਾ ਅਸ਼-ਅਸ਼ ਕਰ ਉੱਠੇ ਕਿ ਵਾਕਿਆ ਹੀ ਗੁਰਮੁਖ ਖਾਨਦਾਨੀ ਹੈ। ਹੌਲੀ-ਹੌਲੀ ਗੁਰਮੁਖ ਦੀਆਂ ਵਡਿਆਈਆਂ ਇੱਕ ਕੰਨ ਚੋਂ ਦੂਸਰੇ ਕੰਨੀਂ ਪੈਂਦੀਆਂ ਹੋਈਆਂ ਦੂਰ-ਦੂਰ ਤੱਕ ਫੈਲ ਗਈਆਂ। ਜਦ ਕਿਤੇ ਇਹ ਗੱਲ ਭੁੱਖੇ ਮਰਦੇ ਮਨਮੁਖ ਦੇ ਕੰਨੀਂ ਪਈ, ਤਦ ਉਹ ਰਾਜ ਮਹਿਲ ਵੱਲ ਤੇਜ਼ੀ ਨਾਲ ਹੋ ਤੁਰਿਆ। ਮਹਿਲ ਪਹੁੰਚਿਆ ਤਾਂ ਬੂਹੇ ਤੇ ਪਹਿਰੇਦਾਰਾਂ ਨੇ ਰੋਕ ਲਿਆ। ਜਦ ਉਹਨੇ ਆਪਣੇ ਬਾਰੇ ਦੱਸਿਆ ਕਿ ਗੁਰਮੁਖ ਨੂੰ ਕਹੋ ਕਿ ਮੈਂ ਆਇਆ, ਤਦ ਉਹਨੇ ਅੰਦਰ ਬੁਲਾ ਕੇ ਬੜੀ ਸੇਵਾ ਕੀਤੀ। ਰਾਤ ਨੂੰ ਜਦੋਂ ਦੋਵੇਂ ਦੋਸਤ ਗੱਲਾਂ ਕਰਨ ਲੱਗੇ ਤਾਂ ਮਨਮੁਖ ਬਹੁਤ ਰੋਇਆ ਕਿ ਮੈਨੂੰ ਮਾਫ਼ ਕਰ ਦੇ, ਮੈਂ ਲਾਲਚ ਵਿੱਚ ਅੰਨ੍ਹਾ ਹੋ ਕੇ ਤੈਨੂੰ ਖੂਹ ਵਿੱਚ ਸੁੱਟ ਕੇ ਤੁਰ ਗਿਆ ਸੀ। ਵੇਖ ਰੱਬ ਦੇ ਰੰਗ, ਅੱਜ ਤੂੰ ਕਿੱਥੇ ਤੇ ਮੈਂ ਫਿਰ ਭੁੱਖਾ ਮਰ ਰਿਹਾ ਹਾਂ। ਵਿਚਾਰੇ ਗੁਰਮੁਖ ਨੇ ਉਹਨੂੰ ਗਲ ਲਾਇਆ ਤੇ ਕਿਹਾ, ਇਹ ਤੇਰੀ ਹੀ ਮਿਹਰਬਾਨੀ ਹੈ, ਸਭ ਕੁਝ ਮੈਨੂੰ ਉਸੇ ਖੂਹ ਵਿੱਚੋਂ ਮਿਲਿਆ। ਨਾਲ ਹੀ ਉਹਨੇ ਸਾਰੀ ਕਹਾਣੀ ਸੁਣਾ ਦਿੱਤੀ। ਸਾਰੀ ਰਾਤ ਮਨਮੁਖ ਨੇ ਮਸਾਂ ਕੱਢੀ। ਸਵੇਰੇ ਗੁਰਮੁਖ ਨੇ ਬਥੇਰਾ ਰੋਕਿਆ, ਚਾਰ ਦਿਨ ਰਹਿ ਪੈਂਦਾ, ਨਾਲੇ ਜਿਹੜੀ ਚੀਜ਼ ਦੀ ਜ਼ਰੂਰਤ ਹੈ ਲੈ ਜਾ, ਪਰ ਉਹ ਤਾਂ ਅੱਡੀਆਂ ਨੂੰ ਥੁੱਕ ਲਾ ਕੇ ਭੱਜ ਨਿਕਲਿਆ। ਆਥਣੇ ਮਨਮੁਖ ਨੇ ਆਪ ਹੀ ਉਸੇ ਖੂਹ ਵਿੱਚ ਜਾ ਛਾਲ ਮਾਰੀ। ਪੱਤਣ ਤੋਂ ਮੁੜ ਕੇ ਆਣ ਬੋਹੜ ਦੀਆਂ ਜੜ੍ਹਾਂ ਨੂੰ ਹੱਥ ਪਾਇਆ ਤੇ ਬੈਠ ਗਿਆ। ਦੈਂਤ ਤੇ ਇੱਛਾਧਾਰੀ ਸੱਪ ਬੈਠੇ ਦੇਖ ਰਹੇ ਸਨ। ਮਿੱਤਰਾ, ਲਾਲਚ ਮਾਰਾ ਆਪਣਾ ਸ਼ਿਕਾਰ ਫਿਰ ਆ ਗਿਆ। ਮੈਂ ਤੈਨੂੰ ਉਸ ਦਿਨ ਵੀ ਆਖਿਆ ਸੀ ਕਿ ਪਾਣੀ ਅੰਦਰ ਕੋਈ ਹੈ, ਪਰ ਤੂੰ ਮੇਰੀ ਪੇਸ਼ ਨਹੀਂ ਜਾਣ ਦਿੱਤੀ। ਅਖੇ ਡੱਡੂ ਵਗੈਰਾ ਹੋਊ। ਆ ਜਾ, ਅੱਜ ਆਪਣਾ ਹੱਕ ਲਈਏ, ਇਹਨੇ ਆਪਾਂ ਨੂੰ ਉਜਾੜਿਆ, ਹੁਣ ਇਹ ਸੁੱਕਾ ਨਾ ਨਿਕਲ ਜਾਵੇ। ਦੈਂਤ ਨੇ ਮਨਮੁਖ ਨੂੰ ਗਿੱਚੀ ਤੋਂ ਜਾ ਦਬੋਚਿਆ, ਉਤਾਂਹ ਲਿਆਂਦਾ। ਸੱਪ ਨੇ ਗੁੱਸੇ ਵਿੱਚ ਕਈ ਡੰਗ ਮਾਰੇ, ਮਗਰੋਂ ਦੈਂਤ ਨੇ ਉਸ ਨੂੰ ਖੂਹ ਵਿੱਚ ਸੁੱਟ ਦਿੱਤਾ। ਸੋ ਇਸ ਤਰ੍ਹਾਂ ਚੰਗੇ ਇਨਸਾਨ ਨੂੰ ਰੱਬ ਤਾਰਦਾ ਤੇ ਮਾੜੇ ਨੂੰ ਪਾਪ ਮਾਰਦਾ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਦਿਲਚਸਪ ਕਹਾਣੀਆਂ ਸੁਣਨ ਦੇ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। Thank you, ਧੰਨਵਾਦ।